ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਜੁੜ ਬੈਠੇ ਹਾਂ ਗੁਰਬਾਣੀ ਦੇ ਅਨੁਸਾਰ ਵਿਚਾਰ ਕਰਨ ਦੇ ਲਈ। ਬਹੁਤ ਹੀ ਸਾਰੀਆਂ ਸੰਪਰਦਾਵਾਂ, ਵਿੱਦਿਅਕ ਅਦਾਰੇ, ਸ਼ਬਦ ਕੋਸ਼ਾਂ ਦੇ ਵਿੱਚ ਨਾਮ ਦੇ ਬਹੁਤ ਹੀ ਅਰਥ ਆਏ ਹਨ। ਸੋ ਅੱਜ ਆਪਾਂ ਵਿਚਾਰ ਕਰਾਂਗੇ ਕਿ ਗੁਰਬਾਣੀ ਕਿਸ ਨਾਮ ਨੂੰ ਆਖਦੀ ਹੈ, ਕਿਸ ਨਾਮ ਨੂੰ ਜਪਣ ਲਈ ਕਹਿੰਦੀ ਹੈ, ਕਿਸ ਨਾਮ ਨੂੰ ਧਿਆਉਣ ਦੇ ਲਈ ਕਹਿੰਦੀ ਹੈ। ਸਾਧ ਸੰਗਤ ਜੀਓ, ਆਪ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਜਦੋਂ ਵੀ ਕੋਈ ਵੀ ਆਪਾਂ ਗਿਆਨ ਵਾਲੀ ਚੀਜ਼ ਸਰਵਣ ਕਰਦੇ ਹਾਂ, ਗਿਆਨ ਲੈਂਦੇ ਹਾਂ, ਤਾਂ ਆਪਾਂ ਨੂੰ ਆਪਣਾ ਕੱਟੜਵਾਦਪੁਣਾ ਪਰੇ ਛੱਡ ਕੇ ਗਿਆਨ ਲੈਣਾ ਚਾਹੀਦਾ ਹੈ, ਕਿਉਂਕਿ ਕੱਟੜਪੁਣਾ ਧਰਮ ਦੀ ਨਾਸ਼ ਕਰਨ ਵਾਲੀ ਚੀਜ਼ ਹੈ, ਧਰਮ ਨੂੰ ਅੱਗੇ ਨਹੀਂ ਵਧਣ ਦਿੰਦੀ, ਗਿਆਨ ਨਹੀਂ ਲੈਣ ਦਿੰਦੀ। ਸੋ ਕੱਟੜਵਾਦੀ ਸੋਚ ਤੋਂ ਪਰੇ ਹੋ ਕੇ ਸੋ ਆਓ ਆਪਾਂ ਵਿਚਾਰ ਦੇ ਨਾਲ ਜੁੜ ਗਏ ਕਿ ਗੁਰਬਾਣੀ ਦੇ ਵਿੱਚ ਕਿਹੜਾ ਨਾਮ ਆਇਆ ਹੈ। ਸੋ ਆਓ ਪਹਿਲਾਂ ਆਪਾਂ ਵਿਚਾਰ ਕਰਦੇ ਹਾਂ ਕਿ ਗੁਰਗਿਆਨ ਪਦਾਰਥ ਨਾਮ ਹੈ, ਹਰ ਨਾਮੋ ਦਏ ਦ੍ਰਿੜਾਏ। ਕਿ ਜਿਹੜਾ ਗੁਰ ਗਿਆਨ ਹੈ, ਬ੍ਰਹਮ ਗਿਆਨ ਹੈ, ਉਹੀ ਨਾਮ ਹੈ, ਉਹ ਨਾਮ ਹੈ ਅਤੇ ਉਸੇ ਨਾਮ ਨੂੰ ਸਤਿਗੁਰੂ ਦ੍ਰਿੜਾਉਂਦੇ ਹਨ, ਪੱਕਾ ਕਰਦੇ ਹਨ। ਕਿ ਗੁਰ ਗਿਆਨ, ਸਤਿਗੁਰਾਂ ਦਾ ਗਿਆਨ ਜੋ ਗੁਰਬਾਣੀ ਦੇ ਵਿੱਚ ਹੈ, ਉਹ ਪਦਾਰਥ ਰੂਪੀ ਉਹੀ ਗਿਆਨ, ਉਹੀ ਨਾਮ ਹੈ। ਅਤੇ ਸਤਿਗੁਰੂ ਆਪਾਂ ਨੂੰ ਹਰੀ ਦਾ ਨਾਮ, ਹਰੀ ਦਾ ਗਿਆਨ, ਪਰਮਾਤਮਾ ਦਾ ਨਾਮ ਦ੍ਰਿੜਾਉਂਦੇ ਹਨ, ਪੱਕਾ ਕਰਵਾਉਂਦੇ ਹਨ। ਔਰ ਇਸ ਤੋਂ ਬਾਅਦ ਆਉਂਦਾ ਹੈ ਗੁਰਮੁਖ ਗਿਆਨ ਨਾਮ ਮੁਕਤ ਹੋਈ, ਕਿ ਗੁਰਮੁਖ ਪਹਿਲਾਂ ਗਿਆਨ ਲੈਂਦੇ ਹਨ। ਗਿਆਨ ਸਾਧ ਸੰਗਤ ਜੀ ਉਹ ਬਹੁਤ ਹੀ ਪ੍ਰਕਾਰ ਦਾ ਗਿਆਨ ਹੁੰਦਾ ਹੈ, ਦੁਨਿਆਵੀ ਗਿਆਨ ਬਹੁਤ ਹੁੰਦੇ ਹਨ। ਪਹਿਲਾਂ ਉਹ ਗੁਰਬਾਣੀ ਦਾ ਜੋ ਗਿਆਨ ਹੁੰਦਾ ਹੈ ਉਸ ਨੂੰ ਸਮਝਣ ਦਾ ਗਿਆਨ ਲੈ ਕੇ ਫਿਰ ਬ੍ਰਹਮ ਗਿਆਨ ਲੈਂਦੇ ਹਨ। ਗੁਰਬਾਣੀ ਦੇ ਵਿੱਚੋਂ ਬ੍ਰਹਮ ਗਿਆਨ ਰੂਪੀ ਨਾਮ ਲੈਂਦੇ ਹਨ ਔਰ ਉਹ ਨਾਮ ਨੂੰ ਧਿਆ ਕੇ, ਨਾਮ ਨੂੰ ਸਮਝ ਕੇ ਉਹ ਸੰਸਾਰ ਦੇ ਪਦਾਰਥਾਂ ਤੋਂ ਮੁਕਤੀ ਲੈ ਲੈਂਦੇ ਹਨ, ਸੰਸਾਰ ਦੇ ਪਦਾਰਥਾਂ ਤੋਂ ਮੁਕਤ ਹੋ ਜਾਂਦੇ ਹਨ। ਸੋ ਇਸੇ ਤਰ੍ਹਾਂ ਹੀ ਅੱਗੇ ਆਇਆ ਹੈ ਅੰਮ੍ਰਿਤ ਨਾਮ ਨਿਰੰਜਨ ਪਾਇਆ, ਗਿਆਨ ਕਾਇਆ ਰਸ ਭੋਗੰ। ਇਸ ਵਿੱਚ ਕਹਿੰਦੇ ਹਨ ਗੁਰੂ ਜੀ ਕਿ ਜਿਸ ਕਿਸੇ ਨੇ ਵੀ ਅੰਮ੍ਰਿਤ ਨਾਮ ਆਪਣੇ ਹਿਰਦੇ ਦੇ ਵਿੱਚ ਧਿਆ ਲਿਆ ਹੈ, ਆਪਣੇ ਹਿਰਦੇ ਦੇ ਵਿੱਚ ਉਸਨੂੰ ਪਾ ਲਿਆ ਹੈ, ਉਹ ਆਤਮਿਕ ਆਨੰਦ ਪ੍ਰਾਪਤ ਕਰਦਾ ਹੈ ਅਤੇ ਉਹ ਆਪਣੀ ਪਰਮਾਤਮਾ ਦੇ ਨਾਲ ਡੂੰਘੀ ਜਾਣ ਪਛਾਣ ਬਣਾਉਂਦਾ ਹੈ। ਸੋ ਇਸ ਦੇ ਵਿੱਚ ਵਿਚਾਰ ਆਉਂਦੀ ਹੈ ਸਾਧ ਸੰਗਤ ਜੀਓ, ਜਿਹੜਾ ਮਨੁੱਖ ਵੀ ਆਪਣੇ ਕੋਈ ਪੱਖ ਦੀ ਗੱਲ ਕਰਦਾ ਹੈ, ਆਪਣੇ ਵੱਲ ਦੀ ਕੋਈ ਗੱਲ ਕਰਦਾ ਹੈ, ਆਪਾਂ ਉਸ ਦਾ ਅੱਗੇ ਜਾ ਕੇ ਹੀ ਸਾਥ ਦਿੰਦੇ ਹਾਂ, ਉਹ ਆਪਣਾ ਹੀ ਹੋ ਜਾਂਦਾ ਹੈ। ਇਸੇ ਕਰਕੇ ਜੇ ਆਪਾਂ ਗੁਰਬਾਣੀ ਦਾ ਗਿਆਨ ਲੋਕਾਂ ਤਾਈਂ ਪਹੁੰਚਾਵਾਂਗੇ ਤਾਂ ਰੱਬ ਦੇ ਪਿਆਰੇ ਬਣ ਜਾਵਾਂਗੇ, ਉਸ ਹਰੀ ਪਰਮਾਤਮਾ ਦੇ ਪਿਆਰੇ ਬਣ ਜਾਵਾਂਗੇ। ਇਹੀ ਸ਼ਬਦ ਇਸ ਵਿੱਚ ਆਇਆ ਹੈ। ਔਰ ਅੱਗੇ ਆਉਂਦਾ ਹੈ, ਗਿਆਨ ਰਤਨ ਘਟ ਚਾਨਣ ਹੋਆ, ਨਾਨਕ ਨਾਮ ਪਿਆਰੋ। ਇਸ ਵਿੱਚ ਕਹਿੰਦੇ ਹਨ ਕਿ ਉਸ ਗਿਆਨ ਦਾ ਜੋ ਹੈ ਚਾਨਣ, ਰਤਨਾਂ ਦੇ ਚਾਨਣ ਹੁੰਦੇ ਹਨ। ਕੋਈ ਵੀ ਹੀਰਾ, ਰਤਨ, ਜਵਾਹਰਾਤ, ਉਸ ਵਿੱਚ ਕੋਈ ਲਾਈਟ ਮਾਰੋ ਤਾਂ ਉਸ ਦਾ ਚਾਨਣ ਆਉਂਦਾ ਹੈ। ਇਸ ਤਰ੍ਹਾਂ ਹੀ ਜਦੋਂ ਆਪਾਂ ਨਾਮ ਆਪਣੇ ਹਿਰਦੇ ਦੇ ਵਿੱਚ ਸਮਾ ਲੈਂਦੇ ਹਾਂ, ਉਸ ਨਾਮ ਨੂੰ ਪਿਆਰ ਕਰਦੇ ਹਾਂ, ਤਾਂ ਉਸ ਰਤਨਾਂ ਦੀ ਤਰ੍ਹਾਂ ਆਪਣਾ ਆਤਮਾ ਵੀ ਚਾਨਣ ਹੋ, ਆਤਮਾ ਦਾ ਵੀ ਚਾਨਣਾ ਹੋ ਜਾਂਦਾ ਹੈ। ਆਪਣੀਆਂ ਅੱਖਾਂ ਖੁੱਲ੍ਹ ਜਾਂਦੀਆਂ ਹਨ, ਪਦਾਰਥਾਂ ਤੋਂ ਪਰੇ ਉੱਠ ਜਾਂਦੀਆਂ ਹਨ। ਔਰ ਅੱਗੇ ਆਉਂਦਾ ਹੈ, ਐਸਾ ਗਿਆਨ ਪਦਾਰਥ ਨਾਮ ਹੈ, ਗੁਰਮੁਖ ਪਾਵਸ ਰਸ ਰਸ ਮਾਨ। ਕਿ ਐਸਾ ਗਿਆਨ ਪਦਾਰਥ ਨਾਮ ਹੈ ਜਿਸ ਨੂੰ ਗੁਰਮੁਖ ਪੀਂਦੇ ਹਨ, ਜਿਸ ਨੂੰ ਗੁਰਮੁਖ ਆਪਣੇ ਹਿਰਦੇ ਦੇ ਵਿੱਚ ਪਾਉਂਦੇ ਹਨ ਔਰ ਉਹ ਰਸ ਉਸ ਦਾ ਹੀ ਰਸ ਮੰਨਦੇ ਹਨ। ਸੋ ਜਿਵੇਂ ਆਪਾਂ ਨੂੰ ਭੋਜਨ ਦਾ ਰਸ ਹੁੰਦਾ ਹੈ, ਆਪਾਂ ਭੋਜਨ ਛਕਦੇ ਹਾਂ, ਸਰੀਰ ਲਈ, ਤਨ ਲਈ ਭੋਜਨ ਬਹੁਤ ਜ਼ਰੂਰੀ ਹੈ। ਇਸੇ ਹੀ ਸੰਬੰਧ ਦੇ ਵਿੱਚ ਜੋ ਆਤਮਾ ਦਾ ਭੋਜਨ ਹੈ ਉਹ ਕੀ ਹੈ? ਗਿਆਨ ਹੈ, ਨਾਮ ਹੈ। ਆਤਮਾ ਨਾਮ ਤੋਂ ਬਿਨਾਂ ਨਹੀਂ ਰਹਿ ਸਕਦੀ। ਆਤਮਾ ਨੂੰ ਗਿਆਨ ਦੀ, ਨਾਮ ਦੀ ਬਹੁਤ ਜ਼ਰੂਰੀ ਹੁੰਦੀ ਹੈ। ਸੋ ਇਸ ਕਰਕੇ ਰਸ ਰਸਮਾਨ, ਗੁਰਮੁਖ ਪਾਵਸ ਰਸ ਰਸਮਾਨ। ਸੋ ਇਸ ਤੋਂ ਅੱਗੇ ਆਉਂਦਾ ਹੈ, ਨਾਨਕ ਨਾਮ ਨਾ ਚੇਤਨੀ ਅੰਗਿਆਨੀ ਅੰਧਲੇ ਅਵਰੇ ਕਰਮ ਕਮਾਹੇ। ਕਿ ਜਿਹੜੇ ਅਗਿਆਨੀ ਹੁੰਦੇ ਹਨ, ਅੰਧਲੇ ਹੁੰਦੇ ਹਨ, ਉਹ ਹੋਰ ਹੀ ਕੰਮਾਂ ਦੇ ਵਿੱਚ ਉਲਝੇ ਰਹਿੰਦੇ ਹਨ, ਉਹ ਪਰਮਾਤਮਾ ਦਾ ਗਿਆਨ, ਬ੍ਰਹਮ ਦਾ ਗਿਆਨ ਨਹੀਂ ਧਿਆਉਂਦੇ, ਉਸ ਦਾ ਚੇਤਾ ਨਹੀਂ ਕਰਦੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਬ੍ਰਹਮ ਦਾ ਗਿਆਨ ਕੀ ਹੈ। ਸੋ ਇਸ ਤੋਂ ਗਾਹਾਂ ਅੱਗੇ, ਗਿਆਨੀਆਂ ਕਾ ਧਨ, ਗਿਆਨੀਆਂ ਕਾ ਧਨ ਨਾਮ ਹੈ, ਸਹਿਜ ਕਰੈ ਵਪਾਰ। ਕਿ ਜੋ ਗਿਆਨੀਆਂ ਕੋਲ ਕੀ ਹੁੰਦਾ ਹੈ? ਗਿਆਨ ਹੀ ਹੁੰਦਾ ਹੈ। ਸੋ ਉਹਨਾਂ ਕੋਲ ਧਨ ਰੂਪੀ ਨਾਮ ਗਿਆਨ, ਗਿਆਨੀਆਂ ਕਾ ਧਨ ਨਾਮ ਹੈ, ਸਹਿਜ ਕਰੈ ਵਪਾਰ। ਕਿ ਉਹਨਾਂ ਕੋਲ ਨਾਮ ਰੂਪੀ ਗਿਆਨ ਹੁੰਦਾ ਹੈ, ਉਸ ਦਾ ਹੀ ਉਹ ਵਪਾਰ ਕਰਦੇ ਹਨ, ਉਸੇ ਨੂੰ ਹੀ ਉਹ ਵੰਡਦੇ ਹਨ। ਜਿਸ ਤਰ੍ਹਾਂ ਭਗਤ ਕਬੀਰ ਜੀ ਜੋ ਗੁਰੂ ਨਾਨਕ ਦੇਵ ਜੀ ਤੋਂ ਪਹਿਲੇ ਹੋਏ ਹਨ, ਉਹਨਾਂ ਕੋਲ ਵੀ ਗਿਆਨ ਹੀ ਸੀ, ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਉਹ ਗਿਆਨ ਛੱਡ ਦਿੱਤਾ ਔਰ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਪੜ੍ਹਿਆ, ਵਾਚਿਆ ਅਤੇ ਹੁਣ ਗੁਰਬਾਣੀ ਦੇ ਵਿੱਚ ਦਰਜ ਹੈ ਉਹ। ਸਾਧ ਸੰਗਤ ਜੀਓ, ਉਹ ਗਿਆਨ ਹੈ, ਉਹ ਨਾਮ ਹੈ।
ਔਰ ਇਸ ਤੋਂ ਬਾਅਦ ਹੁੰਦਾ ਹੈ ਕਿ ਜਪ ਮਨ ਸਤਨਾਮ ਸਦਾ ਸਤਨਾਮ। ਕਿ ਜਪ ਦਾ ਮਤਲਬ ਹੈ, ਆਪਾਂ ਸਾਧ ਸੰਗਤ ਜੀ ਉਹ ਹੋਰ ਕਿਤੇ ਵਿਚਾਰ ਕਰਾਂਗੇ। ਜਪ ਮਨ, ਮਨ ਕਿਹਾ ਗਿਆ ਹੈ ਆਪਣੇ ਮਾਈਂਡ ਨੂੰ, ਆਪਣੇ ਅੰਦਰਲੇ ਸਰੀਰ ਨੂੰ, ਆਪਣੀ ਸੁਰਤ ਨੂੰ ਮਨ ਕਿਹਾ ਗਿਆ ਹੈ। ਮਨ ਨੂੰ ਕਿਹਾ ਹੈ ਕਿ ਉਸ ਸੱਚਾ ਗਿਆਨ ਨੂੰ ਸਦਾ ਹੀ ਜਪ, ਸਮਝ, ਸਦਾ ਹੀ ਉਸ ਨੂੰ ਸਮਝਦਾ ਰਹੇ ਤਾਂ ਜੋ ਤੇਰਾ ਪਾਰ ਉਤਾਰਾ ਹੋ ਸਕੇ। ਔਰ ਇਸ ਤੋਂ ਅਗਾਂਹ ਦਸਵੇਂ ਪਾਤਸ਼ਾਹ ਜੀ ਉਚਾਰਦੇ ਹਨ, ਸਤਨਾਮ ਜੋ ਪੁਰਖ ਪਛਾਨੈ, ਸਤਨਾਮ ਲੈ ਬਚਨ ਪ੍ਰਮਾਨੈ, ਸਤਨਾਮ ਮਾਰਗ ਲੈ ਚਲਹੀ, ਤਾਂ ਕੋ ਕਾਲ ਨਾ ਕਬਹੂੰ ਦਲਹੀ। ਇਸ ਵਿੱਚ ਦਸਵੇਂ ਪਾਤਸ਼ਾਹ ਕਹਿੰਦੇ ਹਨ ਕਿ ਸਤਨਾਮ ਜਿਹੜਾ ਪੁਰਖ ਪਛਾਣਦਾ ਹੈ, ਸਤਨਾਮ ਸੱਚਾ ਨਾਮ, ਸੱਚਾ ਗਿਆਨ, ਜਿਹੜਾ ਪੁਰਖ ਉਸ ਦੇ ਬਚਨਾਂ ਤੇ ਚੱਲਦਾ ਹੈ ਔਰ ਜਿਹੜਾ ਉਸ ਦੇ ਦਿੱਤੇ ਹੋਏ ਮਾਰਗ, ਉਸ ਗਿਆਨ ਦੇ ਦਿੱਤੇ ਹੋਏ ਮਾਰਗ ਤੇ ਚੱਲਦਾ ਹੈ, ਉਸ ਨੂੰ ਕਾਲ ਕਦੇ ਵੀ ਸਤਾ ਨਹੀਂ ਸਕਦਾ, ਕਾਲ ਉਸ ਨੂੰ ਕਦੇ ਵੀ ਕੁਛ ਵੀ ਕਹਿ ਨਹੀਂ ਸਕਦਾ। ਔਰ ਇਸ ਤੋਂ ਅੱਗੇ ਸਾਚੇ ਨਾਮ ਕੀ ਲਾਗੈ ਭੂਖ, ਉਹੀ ਆਤਮਾ ਦਾ ਚੱਕਰ ਹੈ। ਸਾਧ ਸੰਗਤ ਜੀਓ, ਆਤਮਾ ਨੂੰ ਸੱਚੇ ਨਾਮ ਦੀ ਭੁੱਖ ਲੱਗਦੀ ਹੈ, ਸੱਚੇ ਗਿਆਨ ਦੀ ਭੁੱਖ ਲੱਗਦੀ ਹੈ। ਔਰ ਇਸ ਤੋਂ ਬਾਅਦ ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਸੋ ਇਸ ਦੇ ਵਿੱਚ ਕਹਿੰਦੇ ਹਨ ਕਿ ਨਾਮ ਬੀਜ ਸੰਤੋਖ ਸੁਹਾਗਾ, ਨਾਮ ਨੂੰ ਬੀਜਣਾ ਚਾਹੀਦਾ ਹੈ, ਗਿਆਨ ਨੂੰ ਬੀਜਣਾ ਚਾਹੀਦਾ ਹੈ। ਬੀਜਾਂਗੇ ਤਾਂ ਹੋਰ ਗਾਂਹ ਤੋਂ ਗਾਂਹ ਵਧੇਗਾ, ਜੇ ਬੀਜਾਂਗੇ ਨਾ ਤੇ ਉਹ ਗਿਆਨ, ਉਸ ਬ੍ਰਹਮ ਦਾ ਗਿਆਨ ਅੱਗੇ ਨਹੀਂ ਵਧਣਾ ਤੇ ਹੋਰ ਲੋਕਾਂ ਦੇ ਵਿੱਚ ਗਿਆਨ ਫੈਲਣਾ ਹੀ ਨਹੀਂ। ਅਤੇ ਸੰਤੋਖ ਦਾ ਸੁਹਾਗਾ ਉੱਤੇ ਪਾਉਣਾ ਹੈ, ਸੰਤੋਖ ਰੱਖ ਕੇ ਉਹ ਗਿਆਨ ਨੂੰ ਬੀਜਣਾ ਹੈ, ਉਸ ਨਾਮ ਨੂੰ ਬੀਜਣਾ ਹੈ, ਤਾਂ ਜੋ ਸੁਹਾਗਾ ਇਸ ਕਰਕੇ ਫੇਰਨਾ ਹੈ ਕਿ ਕੋਈ ਚੁਗ ਨਾ ਜਾਵੇ ਨਾਮ ਨੂੰ, ਕੋਈ ਪੰਛੀ ਨਾ ਖਾ ਜੇ। ਔਰ ਗਰੀਬੀ ਦਾ ਵੇਸ ਰੱਖਣਾ ਹੈ, ਕੋਈ ਬਹੁਤਾ ਤਾਮਝਾਮ ਵੀ ਨਹੀਂ ਕਰਨਾ। ਇਹ ਆਪਾਂ ਨੂੰ ਬਹੁਤ ਹੀ ਸਰਲ ਰਾਹ ਦੱਸਿਆ ਹੈ ਮਹਾਰਾਜ ਜੀ ਨੇ। ਔਰ ਇਸ ਤੋਂ ਅੱਗੇ ਨਾਮ ਖਸਮ ਕਾ ਚੀਤ ਨਾ ਕੀਆ, ਕਪਟੀ ਕਪਟ ਕਮਾਣਾ। ਇੱਥੇ ਨਾਮ ਨੂੰ ਖਸਮ ਕਿਹਾ ਗਿਆ ਹੈ ਕਿ ਨਾਮ ਖਸਮ ਕਾ ਚੀਤ ਨਾ ਕੀਆ, ਉਸ ਨਾਮ ਦਾ, ਉਸ ਗਿਆਨ ਦਾ ਚਿੱਤ ਨਹੀਂ ਕੀਤਾ, ਉਸ ਨੂੰ ਧਿਆਇਆ ਹੀ ਨਹੀਂ, ਉਸ ਨੂੰ ਵਾਚਿਆ ਹੀ ਨਹੀਂ, ਉਸ ਨੂੰ ਉਸ ਦੀ ਵਿਚਾਰ ਹੀ ਨਹੀਂ ਕੀਤੀ ਔਰ ਕਪਟ ਹੀ ਕਰਦੇ ਰਹੇ। ਸਾਰੀ ਉਮਰ ਕਪਟਾਂ ਦੇ ਵਿੱਚ ਹੀ ਉਹਨਾਂ ਦੀ ਲੰਘ ਜਾਂਦੀ ਹੈ, ਕਪਟਾਂ ਦੀ ਹੀ ਉਹ ਕਮਾਈ ਕਰਦੇ ਹਨ। ਔਰ ਇਸ ਤੋਂ ਅੱਗੇ ਆਪਾਂ ਆਸਾ ਦੀ ਵਾਰ ਦੇ ਵਿੱਚ ਪੜ੍ਹਦੇ ਹਾਂ ਕਿ ਨਾਉ ਤੇਰਾ ਨਿਰੰਕਾਰ ਹੈ, ਨਾ ਲਈਐ ਨਰਕ ਨਾ ਜਾਈਐ। ਇਸ ਵਿੱਚ ਕਹਿੰਦੇ ਹਨ ਕਿ ਨਾਉ ਤੇਰਾ ਨਿਰਾਕਾਰ ਹੈ, ਕਿ ਨਾਮ ਤਾਂ ਤੇਰਾ ਨਿਰਾਕਾਰ ਹੈ। ਨਿਰਾਕਾਰ ਮਤਲਬ ਜਿਸ ਦਾ ਕੋਈ ਆਕਾਰ ਨਹੀਂ।
ਜਾਂ ਤਾਂ ਉਸ ਦਾ ਨਾਮ ਆਪਾਂ ਨਿਰੰਕਾਰ ਕਹਿ ਸਕਦੇ ਹਾਂ, ਨਿਰਾਕਾਰ, ਜਾਂ ਰਾਮ ਕਹਿ ਸਕਦੇ ਹਾਂ, ਜਿਸ ਤਰ੍ਹਾਂ ਕਿਹਾ ਹੈ ਗੁਰਬਾਣੀ ਦੇ ਵਿੱਚ। ਲੇਕਿਨ ਵਾਹਿਗੁਰੂ ਨਾਮ ਨਹੀਂ ਹੈ। ਵਾਹਿਗੁਰੂ ਨੂੰ ਕਿਤੇ ਵੀ ਗੁਰਬਾਣੀ ਦੇ ਵਿੱਚ ਨਾਮ ਨਹੀਂ ਕਿਹਾ ਗਿਆ। ਨਾਮ ਇੱਕ ਰਿਪਰੈਜ਼ੈਂਟੇਸ਼ਨ ਹੈ। ਨਾਉ ਤੇਰਾ ਨਿਰੰਕਾਰ ਹੈ, ਨਾਇ ਲਈਐ ਨਰਕ ਨਾ ਜਾਈਐ। ਕਿ ਨਾ ਜਦੋਂ ਨਾਉ ਤੇਰਾ ਨਿਰੰਕਾਰ ਹੈ, ਨਾ ਤਾਂ ਨਿਰਾਕਾਰ ਨਿਰਾਕਾਰ ਹੀ ਹੈ, ਨਾ ਤਾਂ ਕੋਈ ਹੈ ਨਹੀਂ। ਨਾਇ ਲਈਐ, ਜਦੋਂ ਨਾਮ ਰੂਪੀ ਗਿਆਨ ਆਪਾਂ ਆਪਦੇ ਚਿੱਤ ਵਿੱਚ ਲੈਂਦੇ, ਲੈਣ ਦਾ ਮਤਲਬ ਸਾਧ ਸੰਗਤ ਜੀਓ ਜਪਣਾ ਨਹੀਂ ਹੁੰਦਾ। ਜਪਣ ਦਾ ਅਰਥ ਹੋਰ ਹੈ, ਲੈਣ ਦਾ ਅਰਥ ਹੋਰ ਹੈ, ਚੈਂਟ ਦਾ ਅਰਥ ਹੋਰ ਹੈ। ਲੈਣ ਦਾ ਅਰਥ ਹੈ ਕਿ ਜਿਸ ਤਰ੍ਹਾਂ ਆਪਾਂ ਕਹਿੰਦੇ ਹਨ ਕਿ ਤੂੰ ਉਹ ਚੀਜ਼ ਲੈ ਲਈ, ਮਤਲਬ ਉਹ ਚੀਜ਼ ਤੂੰ ਕਿਸੇ ਤੋਂ ਲੈ ਲਈ, ਇਸ ਤਰ੍ਹਾਂ ਹੀ ਕਹਿੰਦੇ ਹਨ ਕਿ ਉਹ ਗਿਆਨ ਆਪਣੀ ਆਤਮਾ ਦੇ ਵਿੱਚ ਲੈਣਾ ਹੈ। ਨਾ ਲੱਗਿਆ ਨਰਕ ਨਾ ਜਾਈਐ, ਕਿ ਉਹ ਨਾਂ ਲੈ ਕੇ ਨਰਕ ਦੇ ਵਿੱਚ ਨਹੀਂ ਫਿਰ ਬੰਦਾ ਜਾਂਦਾ। ਔਰ ਇਸ ਤੋਂ ਗਾਂਹ ਜਿਹੜੇ ਕਹਿੰਦੇ ਹਨ ਕਿ ਵਾਹਿਗੁਰੂ ਜਪਣ ਦੇ ਨਾਲ ਜਾਂ ਕੋਈ ਵੀ ਜਪਣ ਦੇ ਨਾਲ ਪ੍ਰਾਪਤੀ ਹੁੰਦੀ ਹੈ, ਸੋ ਉਹਨਾਂ ਦੇ ਬਾਰੇ ਵੀ ਹੈ ਸਾਧ ਸੰਗਤ ਜੀਓ ਕਿ ਰਾਮ ਰਾਮ ਰਟਤੇ ਫਿਰੇ ਰਾਮ ਪਾਇਆ ਨਾ ਜਾਏ। ਕਿ ਰਾਮ ਰਾਮ ਨੂੰ ਜਪਦੇ ਹਨ, ਰਾਮ ਰਾਮ ਨੂੰ ਰਟਦੇ ਹਨ, ਰਟੀ ਜਾਂਦੇ ਹਨ, ਪਰ ਰਾਮ ਤਾਂ ਨਹੀਂ ਮਿਲਦਾ। ਰਾਮ ਕਿਵੇਂ ਮਿਲਦਾ ਹੈ? ਉਸ ਦੇ ਗਿਆਨ ਨੂੰ ਸਮਝਣ ਦੇ ਨਾਲ। ਔਰ ਇਸ ਤੋਂ ਬਾਅਦ ਦਸਮ ਪਾਤਸ਼ਾਹ ਜੀ ਵੀ ਕਹਿੰਦੇ ਹਨ ਆਪਣੇ ਬਚਿੱਤਰ ਨਾਟਕ ਦੀ ਬਾਣੀ ਦੇ ਵਿੱਚ ਕਿ ਨਾ ਨਾਮੰ ਨਾ ਠਾਮੰ, ਕਿ ਨਾ ਹੀ ਉਸ ਦਾ ਪਰਮਾਤਮਾ ਦਾ ਕੋਈ ਨਾਮ ਹੈ ਔਰ ਨਾ ਹੀ ਕੋਈ ਥਾਂ ਹੈ। ਸੋ ਗੁਰਬਾਣੀ ਦੇ ਵਿੱਚ ਤਾਂ ਸਾਧ ਸੰਗਤ ਜੀ ਉਹ ਬਹੁਤ ਹੀ ਸਾਰੀਆਂ ਜਗ੍ਹਾ ਦੇ ਵਿੱਚ ਆਇਆ ਹੈ ਕਿ ਨਾ ਹੀ ਉਸ ਦਾ ਨਾਮ ਹੈ, ਨਾਮ ਉਸ ਦਾ ਹੀ, ਜਿਹੜਾ ਨਾਮ ਹੈ ਉਸ ਦਾ ਉਹੀ ਗਿਆਨ ਹੈ। ਲੇਕਿਨ ਬਹੁਤ ਹੀ ਸਾਰੇ ਪ੍ਰਚਾਰਕ ਸੰਗਤ ਨੂੰ ਬਹੁਤ ਸਾਰੀ ਗਲਤਫਹਿਮੀ ਫੈਲਾਉਂਦੇ ਹਨ, ਉਹਨਾਂ ਨੂੰ ਉਸੇ ਨਾਮ ਦੇ ਵਿੱਚ ਹੀ ਜਕੜ ਕੇ ਰੱਖ ਲੈਂਦੇ ਹਨ। ਸੋ ਸਾਧ ਸੰਗਤ ਜੀਓ, ਇੰਨੀ ਕੁ ਵਿਚਾਰ ਹੈ। ਔਰ ਅੱਗੇ ਇਸ ਤੋਂ ਇੱਕ ਗੁਰਬਾਣੀ ਦਾ ਫਰਮਾਨ ਹੈ ਕਿ ਵਿਚਾਰ ਅੱਗੇ ਵਿਚਾਰੀਏ, ਵਿਚਾਰ ਤੋਂ ਅੱਗੇ ਵੀ ਵਿਚਾਰ ਕਰਨੀ ਚਾਹੀਦੀ ਹੈ। ਸਾਰਿਆਂ ਕੋਲ ਮੋਬਾਈਲ ਹਨ, ਮੋਬਾਈਲ ਤੇ ਵੀ ਵਿਚਾਰ ਕਰ ਸਕਦੇ ਹਨ। ਅੱਜ ਕੱਲ੍ਹ ਤਾਂ ਸਾਰਾ ਹੀ ਕੁਛ ਮੋਬਾਈਲ ਤੇ ਆ ਜਾਂਦਾ ਹੈ, ਮੋਬਾਈਲ ਤੇ ਵਿਚਾਰ ਹੋ ਸਕਦੀ ਹੈ। ਕੋਈ ਬਹੁਤ ਸਾਰੇ ਗ੍ਰੰਥਾਂ ਦੇ PDF ਹਨ, ਉਹਨਾਂ ਤੋਂ ਵਿਚਾਰ ਹੋ ਸਕਦੀ ਹੈ। ਸੋ ਸਾਧ ਸੰਗਤ ਜੀਓ, ਇੱਕ ਵਾਰ ਫੇਰ ਬੇਨਤੀ ਹੈ ਕਿ ਕੱਟੜਤਾ ਨੂੰ ਪਰਾਂ ਛੱਡ ਕੇ ਗਿਆਨ ਲੈਣਾ ਚਾਹੀਦਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰ ਪਰ ਅਕਾਲ, ਦੇਗ ਤੇਗ ਫਤਿਹ। ਗੁਰਪੰਥ ਖਾਲਸੇ ਦੀ ਦਿਨੋਂ ਦਿਨ ਚੜ੍ਹਦੀ ਕਲਾ ਰੱਖੋ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।